ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਗਾਜਰ ਦੇ ਜੂਸ ਦੀ ਰੈਸਪੀ ਸ਼ੁਰੂ ਕਰਨ ਲੱਗੇ ਹਾਂ ਜੀ। ਤੇ ਅੱਜ ਆਪਾਂ ਗਾਜਰ ਦਾ ਜੂਸ Bina machine ਤੋਂ ਬਣਾ ਕੇ ਦਿਖਾਵਾਂਗੇ ਜੀ, ਇਹ ਦੋ ਤਰੀਕਿਆਂ ਨਾਲ। ਗਾਜਰ ਦਾ ਜੂਸ ਜੀ ਮੋਟਾਪਾ ਵੀ ਘੱਟ ਕਰਦਾਗਾ ਤੇ ਖੂਨ ਦੀ ਕਮੀ ਵੀ ਦੂਰ ਕਰਦਾਗਾ ਜੇਕਰ ਆਪਾਂ ਗਾਜਰ ਦਾ ਜੂਸ ਪੀਵਾਂਗੇ। ਤੇ ਸਿਰਫ ਆਪਾਂ 5 ਮਿੰਟ ਵਿੱਚ ਗਾਜਰ ਦਾ ਜੂਸ ਬਣਾ ਲਾਂਗੇ ਇਹ Bina machine ਤੋਂ। ਤੇ ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨੇ ਗਾਜਰਾਂ ਲੈ ਲਈਆਂ ਇਹ, ਤੇ ਗਾਜਰਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਤੇ ਉੱਤੋਂ ਇਹਨਾਂ ਦਾ ਛਿਲਕਾ ਲਾਹ ਤਾ ਆਪਾਂ ਨੇ ਤੇ ਛਿੱਲ ਲਈਆਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ। ਤੇ ਗਾਜਰਾਂ ਆਪਾਂ ਨੇ ਇਸ ਤਰੀਕੇ ਦੀਆਂ ਹੀ ਲੈਣੀਆਂ ਜੀ, ਲਾਲ ਗਾਜਰਾਂ ਬਿਲਕੁਲ। ਤੇ ਇਹਨਾਂ ਦਾ ਜੂਸ ਬਹੁਤ ਵਧੀਆ ਨਿਕਲਦਾ ਗਾ। ਤੇ ਜ਼ਿਆਦਾ ਲਾਈਟ ਜੇ ਕਲਰ ਦੀਆਂ ਗਾਜਰਾਂ ਨਾ ਲੈਣੀਆਂ, ਉਹਨਾਂ ਦੇ ਵਿੱਚੋਂ ਜੂਸ ਨਹੀਂ ਨਿਕਲਦਾ ਇੰਨਾ। ਤੇ ਲਾਲ ਗਾਜਰਾਂ ਹੀ ਲੈਣੀਆਂ ਇਦਾਂ ਦੀਆਂ। ਆਪਾਂ ਗਾਜਰਾਂ ਕੱਦੂਕਸ਼ ਕਰ ਲਾਂਗੇ ਜੀ। ਲੋ ਜੀ, ਹੁਣ ਆਪਾਂ ਗਾਜਰਾਂ ਨੂੰ ਕੱਦੂਕਸ਼ ਕਰਨ ਲੱਗ ਗਏ ਜੀ। ਆਪਾਂ ਸਾਰੀਆਂ ਗਾਜਰਾਂ ਇਹ ਕੱਦੂਕਸ਼ ਕਰ ਲਈਆਂ ਜੀ। ਤੇ ਹੁਣ ਆਪਾਂ ਇਹਨਾਂ ਨੂੰ, ਪਹਿਲਾ ਤਰੀਕਾ ਆਪਾਂ ਦਿਖਾਉਣੇ ਤੁਹਾਨੂੰ ਜੂਸ ਕੱਢਣ ਦਾ। ਤੇ ਇਦਾਂ ਆਪਾਂ ਇਹ ਰੱਖ ਲਿਆ ਜੀ, ਇੱਕ ਗੜਬੀ ਲੈ ਲਈ ਤੇ ਉੱਪਰ ਆਪਾਂ ਨੇ ਇਦਾਂ ਚਾਹ ਪੁਣਨੀ ਰੱਖ ਲਈ। ਤੇ ਹੁਣ ਆਪਾਂ ਇਹਦੇ ਵਿੱਚ ਥੋੜੇ ਥੋੜੇ ਕਰਕੇ ਇਸ ਤਰੀਕੇ ਨਾਲ ਗਾਜਰਾਂ ਪਾ ਦਾਂਗੇ। ਤੇ ਇਹਨਾਂ ਨੂੰ ਇਸ ਤਰੀਕੇ ਨਾਲ ਨਿਚੋੜ ਲੈਣਾਗਾ ਚਮਚੇ ਨਾਲ ਨੱਪ ਕੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਚਮਚੇ ਨਾਲ ਇਸ ਤਰੀਕੇ ਨਾਲ ਨੱਪ ਲੈਣਾ ਆਪਾਂ ਨੇ। ਤੇ ਇਸ ਤਰੀਕੇ ਨਾਲ ਇਹਨਾਂ ਜੂਸ ਨਿਕਲ ਜੂਗਾ। ਤੇ ਜੇਕਰ ਤੁਸੀਂ ਕੋਈ ਕੱਪੜਾ ਲੈਣਾ ਚਾਹੁੰਦੇ ਆ ਤਾਂ ਮਲਮਲ ਦਾ ਕੱਪੜਾ, ਤੇ ਉਹਦੇ ਵਿੱਚ ਵੀ ਇਹ ਪ੍ਰੋਸੈਸ ਤੁਸੀਂ ਕਰ ਸਕਦੇ ਆਂਗੇ। ਤੇ ਕੱਪੜੇ ਵਿੱਚ ਪਾ ਕੇ ਵੀ ਗਾਜਰਾਂ ਦਾ ਜੂਸ ਇਸ ਤਰੀਕੇ ਨਾਲ ਕੱਢ ਸਕਦੇ ਆ ਤੁਸੀਂ ਕੱਦੂਕਸ਼ ਕਰਕੇ। ਤੇ ਇਸੇ ਤਰੀਕੇ ਨਾਲ ਹੀ ਆਪਾਂ ਸਾਰੀਆਂ ਗਾਜਰਾਂ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਇਹਦੇ ਵਿੱਚ। ਇਸ ਤਰੀਕੇ ਨਾਲ ਹੀ ਬਹੁਤ ਵਧੀਆ ਗਾਜਰਾਂ ਦਾ ਜੂਸ ਨਿਕਲ ਆਉਂਦਾ, ਸਿਰਫ ਆਪਾਂ ਨੂੰ 5 ਮਿੰਟ ਹੀ ਲੱਗਦੇ ਹੈਗੇ। ਤੇ ਆਪਾਂ Bina machine ਤੋਂ ਤੇ ਵਧੀਆ ਜੂਸ ਕੱਢ ਸਕਦੇ ਹਾਂ ਘਰ 'ਚ, ਤੇ ਪਿਓਰ ਵਧੀਆ ਜੂਸ ਹੈਗਾ। ਤੇ ਇਸ ਤਰੀਕੇ ਨਾਲ ਨੱਪ ਨੱਪ ਕੇ ਵਧੀਆ ਇਹ ਨਿਕਲ ਜਾਂਦਾ ਛੇਤੀ ਜੂਸ। ਤੇ ਬਹੁਤ ਵਧੀਆ ਇਹ ਤਰੀਕਾ ਜੀ ਜੂਸ ਕੱਢਣ ਦਾ। ਤੇ ਜਿਹੜਾ ਇਹ ਹੁਣ ਇਹ ਵੇਸਟੇਜ ਰਹਿ ਗਈ ਜੀ ਇਹਦੀ, ਇਸ ਤਰੀਕੇ ਨਾਲ ਇਹ ਵੇਸਟ ਰਹਿ ਗਿਆ। ਜੂਸ ਤਾਂ ਆਪਾਂ ਇਹ ਚੋਂ ਕੱਢਤਾ ਹੁਣ ਚੰਗੀ ਤਰ੍ਹਾਂ ਸਾਰਾ, ਤੇ ਇਧਰਲਾ ਵੀ ਆਪਾਂ ਇਹ ਚੋਂ ਵੀ ਕੱਢਤਾ। ਤੇ ਇਹ ਜਿਹੜਾ ਵੇਸਟ ਚੀਜ਼ ਇਹ ਰਹਿ ਗਈ ਗਾਜਰਾਂ ਦਾ ਮਟੀਰੀਅਲ, ਤੇ ਇਹ ਨਾ ਆਪਾਂ ਆਹ ਕਰ ਸਕਦੇ ਹਾਂ ਜੀ, ਪਰੌਂਠੇ ਬਣਾ ਸਕਦੇ ਹਾਂ ਇਹਨਾਂ ਦੇ ਆਪਾਂ ਆਟੇ 'ਚ ਗੁੰਨ ਕੇ, ਤੇ ਜਾਂ ਇਹਨਾਂ ਦਾ ਆਪਾਂ ਗਾਜਰ ਦਾ ਹਲਵਾ ਬਣਾ ਸਕਦੇ ਹਾਂ। ਤੇ ਇਹਨਾਂ ਨੂੰ ਵੀ ਆਪਾਂ ਨੇ ਸਿੱਟਣਾ ਨਹੀਂ ਹੈਗਾ, ਤੇ ਇਹਨਾਂ ਦਾ ਵੀ ਆਪਾਂ ਬਣਾਵਾਂਗੇ, ਗਾਜਰ ਦਾ ਹਲਵਾ ਬਣਾਵਾਂਗੇ ਇਹਨਾਂ ਦਾ ਆਪਾਂ ਅਲੱਗ ਤੋਂ।
ਤੇ ਆਪਾਂ ਵੇਸਟੇਜ ਇੱਧਰ ਕੱਢਤਾ ਜੀ ਸਾਰਾ। ਤੇ ਇਹ ਆ ਗਿਆ ਆਪਣਾ ਜੂਸ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਤੇ ਜੂਸ ਬਣ ਕੇ ਆਪਣਾ ਰੈਡੀ ਹੈ। ਦੇਖੋ ਕਿੰਨਾ ਵਧੀਆ ਜੂਸ ਨਿਕਲਿਆ ਇਹ Bina machine ਤੋਂ, ਤੇ ਬਹੁਤ ਵਧੀਆ ਜੂਸ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਚਾਰ ਪੰਜ ਗਾਜਰਾਂ, ਪੰਜ ਗਾਜਰਾਂ ਛਿੱਲੀਆਂ ਸੀਗੀਆਂ ਜੀ, ਤੇ ਪੰਜ ਗਾਜਰਾਂ ਚੋਂ ਵੇਖੋ ਕਿੰਨਾ ਵਧੀਆ ਜੂਸ ਨਿਕਲ ਗਿਆ। ਤੇ ਇਹ ਆਪਣਾ ਛੋਟਾ ਜਿਹਾ ਗਲਾਸ ਆ, ਤੇ ਛੋਟਾ ਜਿਹਾ ਗਲਾਸ ਆਪਾਂ ਜੂਸ ਦਾ ਇਹ ਭਰ ਲਿਆ। ਤੇ ਇਸ ਤਰੀਕੇ ਨਾਲ ਬਹੁਤ ਹੀ ਵਧੀਆ ਤੁਸੀਂ ਜੂਸ ਕੱਢ ਸਕਦੇ ਆ। ਤੇ ਹੁਣ ਮੈਂ ਤੁਹਾਡੇ ਨਾਲ ਦੂਸਰਾ ਤਰੀਕਾ ਸ਼ੁਰੂ ਕਰਨ ਲੱਗੀ ਆ। ਤੇ ਦੂਸਰੇ ਤਰੀਕੇ 'ਚ ਵੀ ਆਪਾਂ ਸੇਮ ਇਸ ਤਰੀਕੇ ਨਾਲ ਗਾਜਰਾਂ ਕੱਦੂਕਸ਼ ਕਰ ਲੈਣੀਆਂ। ਇਹ ਪਈਆਂ ਜੀ ਆਪਣੀਆਂ ਗਾਜਰਾਂ, ਹੁਣ ਆਪਾਂ ਇਹਨਾਂ ਨੂੰ ਵੀ ਦੁਬਾਰਾ ਕੱਦੂਕਸ਼ ਕਰ ਦਿਆਂਗੇ। ਤੇ ਆਪਾਂ ਦੂਸਰਾ ਤਰੀਕਾ ਹੁਣ ਦੱਸਣ ਲੱਗੇ ਆਂਗੇ। ਤੇ ਇਹ ਆਪਾਂ ਗਾਜਰਾਂ ਕੱਦੂਕਸ਼ ਕਰ ਲਈਆਂ। ਤੇ ਇੱਥੇ ਆਪਾਂ ਲੈ ਲਿਆ ਗਰਮ ਪਾਣੀ, ਥੋੜਾ ਜਿਹਾ ਗਰਮ, ਜ਼ਿਆਦਾ ਗਰਮ ਨਹੀਂ ਲੈਣਾ ਹੈਗਾ, ਗੁਨਗੁਨਾ ਜਿਹਾ ਪਾਣੀ ਲੈ ਲੈਣਾ। ਤੇ ਹੁਣ ਆਪਾਂ ਜਿਹੜੀਆਂ ਇਹ ਗਾਜਰਾਂ ਕੱਦੂਕਸ਼ ਕਰੀਆਂ ਤੇ ਇਹਦੇ ਵਿੱਚ ਪਾਵਾਂਗੇ। ਇਹ ਆਪਾਂ ਅੱਧਾ ਗਲਾਸ ਹੀ ਪਾਣੀ ਦਾ ਲੈਤਾਗਾ ਤੇ ਇਹਨਾਂ ਗਾਜਰਾਂ ਨੂੰ ਇਹਦੇ ਵਿੱਚ ਪਾ ਕੇ ਰੱਖ ਦਾਂਗੇ ਆਪਾਂ। ਤੇ 1 ਘੰਟੇ ਲਈ ਜੀ ਆਪਾਂ ਇਹਨਾਂ ਨੂੰ ਭਿਉਂ ਕੇ ਰੱਖ ਦਾਂਗੇ। ਤੇ ਇਹ ਕੋਸੇ ਜਿਹੇ ਪਾਣੀ 'ਚ ਭਿਉਂ ਕੇ ਰੱਖਣੇ ਆ ਤੁਸੀਂ, ਤਾਂ ਕਿ ਜਿਹੜਾ ਇਹਦਾ ਸਾਰਾ ਫਾਈਬਰ ਇਹਦੇ ਵਿੱਚ ਆ ਜਾਏ ਗਾਜਰਾਂ ਦਾ। ਤੇ 1 ਘੰਟੇ ਲਈ ਆਪਾਂ ਇਹਨਾਂ ਨੂੰ ਰੱਖ ਦਾਂਗੇ। ਤੇ ਇਧਰ ਜਿਹੜਾ ਆਪਾਂ ਇਹ ਜੂਸ ਬਣਾਇਆ ਸੀ, ਤੇ ਇਹਨੂੰ ਆਪਾਂ ਹੁਣ ਇਹਦੇ ਵਿੱਚ ਨਿਚੋੜਾਂਗੇ। ਅੱਧਾ ਨਿੰਬੂ ਨਿਚੋੜ ਲੈਣਾ ਤੁਸੀਂ। ਤੇ weight loss ਵਾਸਤੇ ਵੀ ਬਹੁਤ ਵਧੀਆ ਹੈ ਜੀ ਗਾਜਰ ਦਾ ਜੂਸ। ਥੋੜਾ ਜਿਹਾ ਆਪਾਂ ਕਾਲਾ ਨਮਕ ਐਡ ਕਰ ਲਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ ਜੀ ਇਸ ਤਰੀਕੇ ਨਾਲ। ਤੇ ਬਹੁਤ ਹੀ ਵਧੀਆ ਗਾਜਰ ਦਾ ਜੂਸ ਬਣ ਕੇ ਹੁਣ ਤਿਆਰ ਹੈ ਜੀ, ਦੇਖੋ। ਲਓ ਜੀ, 1 ਘੰਟਾ ਹੋ ਗਿਆ ਤੇ ਹੁਣ ਆਪਾਂ 1 ਘੰਟੇ ਬਾਅਦ ਦਿਖਾਉਂਦੇ ਆ ਤੁਹਾਨੂੰ। ਤੇ ਇਹ ਵੇਖੋ ਜੀ, ਇਹ ਜਿਹੜਾ ਗਾਜਰਾਂ ਦਾ ਜੂਸ ਹੈ, ਇਹ ਬਣ ਕੇ ਹੁਣ ਤਿਆਰ ਹੈਗਾ। ਤੇ 1 ਘੰਟੇ ਦੇ ਵਿੱਚ ਜਿੰਨਾ ਵੀ ਗਾਜਰਾਂ ਦਾ ਫਾਈਬਰ ਸੀਗਾ, ਸਾਰਾ ਇਹਦੇ ਵਿੱਚ ਨਿਕਲ ਆਇਆ ਜੀ। ਤੇ ਹੁਣ ਆਪਾਂ ਇਹਨੂੰ ਵੀ ਇਸੇ ਤਰੀਕੇ ਨਾਲ ਪੁਣ ਲਾਂਗੇ ਤੇ ਇੱਕ ਗਲਾਸ ਲੈ ਲਾਂਗੇ ਤੇ ਇਹਨੂੰ ਪੁਣਾਂਗੇ ਆਪਾਂ। ਤੇ ਇਹਨੂੰ ਵੀ ਆਪਾਂ ਚਮਚੇ ਦੇ ਨਾਲ ਕੱਢਾਂਗੇ। ਤਰੀਕੇ ਨਾਲ ਆਪਾਂ ਚਮਚੇ ਨਾਲ ਗਾਜਰਾਂ ਨੂੰ ਕੱਢ ਲੈਣਾਗਾ।
ਤੇ ਲਓ ਜੀ, ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਨਿਚੋੜ ਲਿਆ ਤੇ ਕੁਛ ਆਪਾਂ ਇਹਦੇ ਵਿੱਚ ਪਾਣੀ ਪਾਇਆ ਸੀ ਤੇ ਕੁਛ ਇਹਦਾ ਫਾਈਬਰ ਨਿਕਲ ਆਇਆ। ਤੇ ਇਹ ਵੀ ਗਲਾਸ, ਛੋਟੇ ਗਲਾਸ ਆ ਇਹ ਜੂਸ ਦੇ, ਤੇ ਇਹ ਵੀ ਤਿਆਰ ਹੋ ਗਿਆ ਆਪਣਾ ਜੂਸ ਦਾ ਗਲਾਸ। ਤੇ ਇਹਦੇ ਵਿੱਚ ਵੀ ਆਪਾਂ ਸੇਮ ਪ੍ਰੋਸੈਸ ਨਾਲ ਜੀ ਨਿੰਬੂ ਨਿਚੋੜ ਲਾਂਗੇ ਤੇ ਕਾਲਾ ਨਮਕ ਪਾ ਲਾਂਗੇ ਤੇ ਇਹ ਵੀ ਆਪਾਂ ਜੂਸ ਤਿਆਰ ਕਰ ਲਾਂਗੇ। ਤੇ ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਇਹ ਪਸੰਦ ਆਈ ਹੋਵੇ ਜੀ, ਬਿਨਾਂ ਮਸ਼ੀਨ ਤੋਂ ਜੂਸ ਕੱਢਣ ਦੀ, ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਤੁਸੀਂ ਵੀ ਇਹ ਟਰਾਈ ਜ਼ਰੂਰ ਕਰਨਾ ਤਰੀਕਾ ਜੀ। ਤੇ ਮਿਲਦੇ ਕਿਸੇ ਹੋਰ ਵੀਡੀਓ 'ਚ ਜੀ। ਧੰਨਵਾਦ।